ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀੜ ਬਾਬਾ ਬੁੱਢਾ ਜੀ ਵਿਖੇ ਇਹ ਤਿੰਨ ਰੋਜ਼ਾ ਜੋੜ ਮੇਲੇ ਦੇ ਰੂਪ ਦੇ ਵਿੱਚ ਜਿਹੜੀ ਪੁਰਾਤਨ ਸਾਡੀ ਮਰਿਆਦਾ ਚੱਲੀ ਆ ਰਹੀ ਹੈ 430 ਸਾਲ ਤੋਂ ਲਗਾਤਾਰ, ਇੱਥੇ ਤਿੰਨ ਦਿਨ ਇਹ ਜੋੜ ਮੇਲਾ ਮਨਾਇਆ ਜਾਂਦਾ। ਇਹ ਸਿਧਾਂਤਕ ਤੌਰ ਤੇ, ਸਿੰਬੋਲਿਕ ਤੌਰ ਤੇ ਗੁਰੂ ਪੰਜਮ ਪਾਤਸ਼ਾਹ ਜੀ ਨੇ ਮਾਤਾ ਗੰਗਾ ਜੀ ਨੂੰ ਇਹ ਬਚਨ ਕਰਕੇ ਕਿ ਆਪ ਬੀੜ ਬਾਬਾ ਬੁੱਢਾ ਜੀ ਸਾਹਿਬ ਜਾਓ ਤੇ ਬਾਬਾ ਬੁੱਢਾ ਜੀ ਨੂੰ ਬੇਨਤੀ ਕਰੋ ਕਿ ਸਤਿਗੁਰੂ ਜੀ ਤੁਹਾਡੀ ਕੁੱਖ ਨੂੰ ਹਰਿਆ ਕਰਨ। ਬਾਬਾ ਬੁੱਢਾ ਜੀ ਨੇ ਪ੍ਰਸ਼ਾਦਾ ਛਕ ਕੇ ਗੰਢਾ ਗੋਡੇ ਤੇ ਰੱਖ ਕੇ ਉਹਨੂੰ ਜਿਹਲੇ ਭੰਨਿਆ ਤੇ ਨਾਲ ਇਹ ਵਰ ਦਿੱਤਾ, ਮਾਤਾ ਜੀ, ਤੁਹਾਡੀ ਕੁੱਖ ਤੋਂ ਇੱਕ ਐਸਾ ਯੋਧਾ ਮਹਾਬਲੀ ਪੈਦਾ ਹੋਊ, ਗੁਰੂ ਜੋਤ ਪ੍ਰਗਟ ਹੋਊਗੀ, ਜਿਹੜੀ ਮੀਰੀ ਤੇ ਪੀਰੀ ਦੇ ਪਵਿੱਤਰ ਸਿਧਾਂਤ ਨੂੰ, ਜ਼ੁਲਮ ਨਾ ਸਹਿਣਾ ਤੇ ਨਾ ਜ਼ੁਲਮ ਕਰਨਾ, ਉਸ ਪਵਿੱਤਰ ਸਿਧਾਂਤ ਨੂੰ ਪਰਨਾਏ, ਉਹ ਪਵਿੱਤਰ ਆਤਮਾ ਤੁਹਾਡੇ ਆਪਣੇ ਗਰਭ ਦੇ ਵਿੱਚ ਆਊਗੀ। ਸੋ ਇਹ 3 ਦਿਨ ਦਾ ਲਗਾਤਾਰ ਜੋੜ ਮੇਲਾ ਬਾਬਾ ਬੁੱਢਾ ਜੀ ਵਿਖੇ ਸਾਰਾ ਸਿੱਖ ਪੰਥ ਇਕੱਠਾ ਹੋ ਕੇ ਮਨਾਉਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਪਵਿੱਤਰ ਗੁਰਬਾਣੀ ਨਾਲ, ਸੇਵਾ ਤੇ ਸਿਮਰਨ ਨਾਲ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕਣ ਦੇ ਸਿਧਾਂਤ ਨਾਲ ਜੋੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀੜ ਬਾਬਾ ਬੁੱਢਾ ਜੀ ਵਿਖੇ ਇਹ ਤਿੰਨ ਰੋਜ਼ਾ ਜੋੜ ਮੇਲੇ ਦੇ ਰੂਪ ਦੇ ਵਿੱਚ ਜਿਹੜੀ ਪੁਰਾਤਨ ਸਾਡੀ ਮਰਿਆਦਾ ਚੱਲੀ ਆ ਰਹੀ ਹੈ 430 ਸਾਲ ਤੋਂ ਲਗਾਤਾਰ, ਇੱਥੇ ਤਿੰਨ ਦਿਨ ਇਹ ਜੋੜ ਮੇਲਾ ਮਨਾਇਆ ਜਾਂਦਾ। ਇਹ ਸਿਧਾਂਤਕ ਤੌਰ ਤੇ, ਸਿੰਬੋਲਿਕ ਤੌਰ ਤੇ ਗੁਰੂ ਪੰਜਮ ਪਾਤਸ਼ਾਹ ਜੀ ਨੇ ਮਾਤਾ ਗੰਗਾ ਜੀ ਨੂੰ ਇਹ ਬਚਨ ਕਰਕੇ ਕਿ ਆਪ ਬੀੜ ਬਾਬਾ ਬੁੱਢਾ ਜੀ ਸਾਹਿਬ ਜਾਓ ਤੇ ਬਾਬਾ ਬੁੱਢਾ ਜੀ ਨੂੰ ਬੇਨਤੀ ਕਰੋ ਕਿ ਸਤਿਗੁਰੂ ਜੀ ਤੁਹਾਡੀ ਕੁੱਖ ਨੂੰ ਹਰਿਆ ਕਰਨ। ਬਾਬਾ ਬੁੱਢਾ ਜੀ ਨੇ ਪ੍ਰਸ਼ਾਦਾ ਛਕ ਕੇ ਗੰਢਾ ਗੋਡੇ ਤੇ ਰੱਖ ਕੇ ਉਹਨੂੰ ਜਿਹਲੇ ਭੰਨਿਆ ਤੇ ਨਾਲ ਇਹ ਵਰ ਦਿੱਤਾ, ਮਾਤਾ ਜੀ, ਤੁਹਾਡੀ ਕੁੱਖ ਤੋਂ ਇੱਕ ਐਸਾ ਯੋਧਾ ਮਹਾਬਲੀ ਪੈਦਾ ਹੋਊ, ਗੁਰੂ ਜੋਤ ਪ੍ਰਗਟ ਹੋਊਗੀ, ਜਿਹੜੀ ਮੀਰੀ ਤੇ ਪੀਰੀ ਦੇ ਪਵਿੱਤਰ ਸਿਧਾਂਤ ਨੂੰ, ਜ਼ੁਲਮ ਨਾ ਸਹਿਣਾ ਤੇ ਨਾ ਜ਼ੁਲਮ ਕਰਨਾ, ਉਸ ਪਵਿੱਤਰ ਸਿਧਾਂਤ ਨੂੰ ਪਰਨਾਏ, ਉਹ ਪਵਿੱਤਰ ਆਤਮਾ ਤੁਹਾਡੇ ਆਪਣੇ ਗਰਭ ਦੇ ਵਿੱਚ ਆਊਗੀ। ਸੋ ਇਹ 3 ਦਿਨ ਦਾ ਲਗਾਤਾਰ ਜੋੜ ਮੇਲਾ ਬਾਬਾ ਬੁੱਢਾ ਜੀ ਵਿਖੇ ਸਾਰਾ ਸਿੱਖ ਪੰਥ ਇਕੱਠਾ ਹੋ ਕੇ ਮਨਾਉਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਪਵਿੱਤਰ ਗੁਰਬਾਣੀ ਨਾਲ, ਸੇਵਾ ਤੇ ਸਿਮਰਨ ਨਾਲ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕਣ ਦੇ ਸਿਧਾਂਤ ਨਾਲ ਜੋੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।